ਠੰਡੀ ਹੋ ਗਈ, ਚਾਹ ਪੀ ਲੈ ਮੁੰਡਿਓ।
ਬੰਨੇ ਨਹੀਂ ਚਾਹ ਨੇ ਆਂਟੀ ਪੀਣੀ। ਕਿੱਦਾਂ ਪਾਪਾ? ਠੀਕ ਆ? ਸਿਹਤਾਂ ਠੀਕ ਆ? ਠੀਕ ਆ ਨਾ। ਪਾਪਾ, ਤੇਰੇ ਨਾਲ ਗੱਲਾਂ ਕਰਨੀਆਂ ਸੀਗੀਆਂ।
ਕਰੋ ਗੱਲਾਂ।
ਪਾਪਾ, ਕਿੰਨੀ ਉਮਰ ਹੋ ਗਈ ਆਪਣੀ?
ਉਮਰ ਹੋ ਗਈ ਪੱਕੀ?
ਹਾਂਜੀ।
90।
ਹਾਂਜੀ?
91।
91, 91 ਸਾਲ ਉਮਰ ਹੋ ਗਈ ਹੈ ਨਾ?
ਹਾਂ।
91 ਸਾਲ ਹੋ ਗਈ, 91 ਉਮਰ। ਠੀਕ ਆ। ਪਾਪਾ ਜੀ, ਆਪਾਂ ਕਹਿੰਦੇ ਆਰਮੀ ਵਿੱਚ ਵੀ ਸੀਗੇ?
91।
90।
90, 91।
ਹਾਂਜੀ, 91। ਆਪਾਂ ਪਾਪਾ ਜੀ, ਆਪਾਂ ਕਹਿੰਦੇ ਫੌਜ ਵਿੱਚ ਵੀ ਸੀਗੇ ਨਾ, ਆਰਮੀ ਵਿੱਚ। ਇਹ ਕਿਹੜੇ ਸੰਨ ਦੀ ਗੱਲ ਆ? ਹਾਂਜੀ?
1960 ਚ।
1960 ਵਿੱਚ ਫੌਜ 'ਚ ਹੁੰਦੇ ਸੀ ਆਪਾਂ। ਪਾਪਾ ਯਾਰ, ਦਿਲ ਖੁਸ਼ ਜਿਹਾ ਹੋ ਗਿਆ। ਮੈਨੂੰ ਕੱਲ੍ਹ ਪਤਾ ਲੱਗਾ ਤੁਸੀਂ ਫੌਜ 'ਚ ਸੀਗੇ। ਮੈਨੂੰ ਨਹੀਂ ਪਤਾ ਸੀਗਾ ਤੁਸੀਂ ਫੌਜ 'ਚ ਸੀਗੇ।
ਅੱਛਾ।
ਅਸੀਂ ਸਾਰੇ ਫੌਜੀ ਗਿਣਦੇ ਸੀ ਪਿੰਡ ਵਿੱਚ ਕਿ ਕਿੰਨੇ ਫੌਜੀ ਆ। ਪਿੰਡ ਦੇ ਵਿੱਚ ਅਸੀਂ ਸਾਰੇ ਫੌਜੀ ਗਿਣਦੇ ਸੀਗੇ। ਬਸ, ਬਸ ਬਾਬਾ ਜੀ ਬੈਠੇ, ਅਸੀਂ ਪਿੰਡ ਦੀ ਗੇੜੀ ਕੱਢਣੀ, ਤੁਹਾਨੂੰ ਜ਼ਰੂਰ ਮਿਲਣਾ ਸੀ ਅਸੀਂ। ਹੈਂ? ਪਾਪਾ, ਆਪਾਂ ਇੱਦਾਂ ਤਾਂ ਨਹੀਂ ਹੈਗੇ ਪਿੱਛੋਂ ਆਪਾਂ ਪਾਕਿਸਤਾਨ ਤੋਂ ਆਏ ਸੀਗੇ ਵੰਡ ਵੇਲੇ? ਤੁਸੀਂ ਤਾਂ ਮਾਹੌਲ ਦੇਖਿਆ ਹੋਣਾ ਉਹ ਜਿਹੜਾ 47 ਵੇਲੇ ਵੰਡ ਹੋਈ ਜਦੋਂ।
47 ਇੱਥੇ।
ਇੱਥੇ ਸੀ ਤੁਸੀਂ? ਤੇ ਆਪਣਾ ਤੁਸੀਂ ਚੰਦਾ ਬਾਬਾ ਦੇਖਿਆ ਆ? ਜਿਹੜਾ ਚੰਦਾ ਹੁੰਦਾ ਸੀ, ਚੰਦਾ ਬਾਬਾ ਦੇਖਿਆ ਆ?
ਚੰਦਾ ਕੱਲ੍ਹ ਮਰਿਆ ਮੇਰੇ ਸਾਥ।
ਅੱਛਾ। ਤੇ ਉਹ ਫੇਰ ਹੁਣ ਦੀਆਂ ਹੀ ਗੱਲਾਂ ਥੋੜ੍ਹਾ ਜਿਹਾ ਹੈ ਨਾ, ਅਸੀਂ ਤਾਂ ਹੁੰਦੇ ਨਹੀਂ ਸੀ ਉਦੋਂ। ਇਹ ਤਾਂ 90-92 ਦੀ ਹੋਊਗੀ ਗੱਲ ਇਹ।
ਉਹ ਮਰਿਆ 90 ਤੋਂ ਬਾਅਦ।
90 ਤੋਂ ਬਾਅਦ ਹੈ ਨਾ। ਮੇਰਾ ਤਾਂ ਜਨਮ 96 ਵਿੱਚ ਹੋਇਆ, ਮੈਨੂੰ ਬਾਹਲਾ ਪਤਾ ਨਹੀਂ ਹੈਗਾ। ਹੋਰ ਰੋਟੀ ਪਾਣੀ ਛਕ ਲਿਆ? ਕਿੱਦਾਂ ਹੁਣ ਵਧੀਆ ਜ਼ਿੰਦਗੀ ਲੰਘਦੀ, ਲਾਈਫ ਵਧੀਆ ਆ? ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ?
ਦਿੱਕਤ ਕੋਈ ਨਹੀਂ।
ਹਾਂ। ਬਾਬਾ, ਯਾਰ ਬੇਲੀ ਤੇਰੇ ਕੋਈ ਆ ਕੇ ਬਹਿੰਦਾ ਤੇਰੇ ਕੋਲ?
ਕਦੇ ਆਉਂਦੇ ਆ।
ਆਉਂਦੇ ਆ? ਫੇਰ ਤਾਂ ਵਧੀਆ ਨਾ।
ਹਾਂ।
ਫੇਰ ਤਾਂ ਵਧੀਆ ਗੱਲ ਆ।
ਯਾਰ ਬੇਲੀ ਦਾ।
ਹਾਂ।
ਇੰਨਾ ਨਹੀਂ ਹੈਗਾ।
ਹਾਂ।
ਮੈਂ ਧੂਪ ਬੱਤੀ ਕਰਨਾ ਜੀ।
ਹਾਂ, ਠੀਕ।
ਮੈਂ ਕਿਹਾ ਉਹ ਆ ਜਾਊਗਾ।
ਹਾਂ, ਦੋ ਪਾਪਾ ਜੀ ਤੋਂ ਬਾਅਦ ਥੋੜ੍ਹਾ ਨਾ ਆਵਾਜ਼ 'ਚ ਉੱਚੀ ਬੋਲ ਨਹੀਂ ਹੁੰਦਾ ਤੇ ਉਮਰ ਜ਼ਿਆਦੀ ਆ ਤਾਂ ਕਰਕੇ। ਤੇ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਕੋਈ ਨਾ ਫੇਰ ਆਵਾਂਗੇ, ਪਿੰਡ ਦੀ ਵੀਡੀਓ ਬਣਾ ਲਈਏ ਅਸੀਂ।
ਫਿਰ ਤੁਸੀਂ?
ਹਾਂਜੀ, ਮੈਂ ਹੈਗਾ ਭਜਨੇ ਦਾ ਪੋਤਾ, ਭਜਨਾ ਠੇਕੇਦਾਰ ਨਹੀਂ?
ਭਜਨਾ।
ਭਜਨੇ ਦਾ ਪੋਤਾ ਮੈਂ, ਲੱਡੂ ਦਾ ਮੁੰਡਾ।
ਲੱਡੂ ਦਾ ਮੁੰਡਾ।
ਹਾਂਜੀ, ਇਹ ਮੁੰਡਾ ਹੈਗਾ ਆ ਦੇਬੂ ਨਹੀਂ ਸੀ ਦੇਬੂ, ਉਹਦਾ ਦੋਹਤਾ ਆ।
ਦੇਬੂ ਦਾ।
ਹਾਂਜੀ, ਦੇਬੂ ਦਾ ਦੋਹਤਾ। ਤੇ ਭਜਨੇ, ਹਾਂਜੀ, ਹੁਣ ਤਾਂ ਚਲੋ ਕੋਈ ਰਿਹਾ ਨਹੀਂ ਹੈ ਨਾ ਸਿਆਣਾ ਬੰਦਾ।
ਭਜਨਾ। ਭਜਨਾ ਮੈਂ ਜਾਣਦਾ।
ਹਾਂਜੀ, ਤੁਹਾਡੇ ਯਾਰ ਬੇਲੀ ਸੀਗੇ ਸਿਮਰੂ ਪਹਾੜੀਆ ਜੀ, ਪ੍ਰੀਤਮ ਸਿਉਂ ਜੀ, ਭਜਨਾ, ਹੋਰ ਉੱਧਰ ਦੇਬੂ, ਜੀਤ, ਕਿਸ਼ਨਾ,
ਸਾਰੇ ਮੇਰੇ।
ਦੇਵ, ਹੈ ਨਾ?
ਪਹਿਲਾਂ ਤਾਂ ਬਹੁਤ ਲਿਆ।
ਅੱਛਾ, ਠੀਕ ਆ।
ਭਜਨੇ ਨੇ ਸੰਨ 71
71 ਵਿੱਚ
ਸਰਪੰਚੀ ਲਈ ਮੈਨੂੰ ਖੜ੍ਹਾ ਕਰਤਾ।
ਤੁਹਾਨੂੰ ਖੜ੍ਹਾ ਕੀਤਾ ਸੀ 1971 ਦੇ ਵਿੱਚ ਭਜਨੇ ਨੇ, ਹਨਾ? ਠੀਕ ਆ, ਮੇਰੇ ਪਾਪੇ ਨੇ, ਮੇਰੇ ਪਾਪੇ ਨੇ। ਅੱਛਾ, ਠੀਕ ਆ।
ਇਹ ਲੋਕਾਂ ਦਾ ਜ਼ੋਰ ਨਹੀਂ ਸੀ ਜੱਟਾਂ ਦਾ ਜ਼ਿਆਦਾ।
ਅੱਛਾ, ਮੈਂ ਨਾ ਮੈਕ ਲੈ ਕੇ ਆਉਣਾ ਸੀ।
ਲੰਬੜਦਾਰ ਬਣਾਇਆ ਅਰਬਨ ਤੋਂ।
ਅੱਛਾ ਜੀ। ਨਹੀਂ, ਅੱਛਾ, ਲੰਬੜਦਾਰ ਬਣਾਇਆ।
ਮੈਂ ਕਿਹਾ ਰਹਿਣ ਦੇ।
ਹਾਂ।
ਮੈਂ ਪੈਂਚ ਬਣ ਗਿਆ। ਪੈਂਚ 8 ਸਾਲ ਰਹੇ।
ਅੱਛਾ ਜੀ।
ਪੰਚ ਹੀ।
ਪੰਚ ਹੀ।
ਮੁੜ ਕੇ ਵੋਟਾਂ ਨਹੀਂ ਪਈਆਂ।
ਅੱਛਾ, ਚਲੋ ਕੋਈ ਨਾ, ਇਹ ਤਾਂ ਚਲੋ ਆਉਂਦੇ, ਇਹ ਤਾਂ ਸਰਪੰਚੀ ਤਾਂ ਚਲੋ ਆਉਂਦੀ ਜਾਂਦੀ ਰਹਿੰਦੀ ਆ।
8 ਸਾਲ।
ਪਰ ਹੁਣ ਕਿੱਦਾਂ ਜ਼ਿੰਦਗੀ ਵਧੀਆ ਠੀਕ ਆ? ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ?
ਦੇਖੋ
ਖੁਸ਼ ਆ? ਸਿਹਤ ਠੀਕ ਰਹਿੰਦੀ ਆ? ਕੋਈ ਜਿੱਦਾਂ ਕੋਈ ਪ੍ਰੋਬਲਮ ਤਾਂ ਨਹੀਂ?
ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ।
ਉਤਰਾਅ ਚੜ੍ਹਾਅ ਆਉਂਦੇ ਰਹਿੰਦੇ, ਸਹੀ ਗੱਲ ਆ।
ਮੁੰਡਾ ਬਲਵੰਤ
ਹਾਂਜੀ। ਹਾਂਜੀ, ਬਲਵੰਤ।
ਸ਼ਰਾਬੀ ਆ।
ਉਹ ਚਲੋ ਕੋਈ ਗੱਲ ਨਹੀਂ, ਪੈਗ ਪੁੱਗ ਲਾ ਲੈਂਦਾ ਥੋੜ੍ਹਾ ਜਿਹਾ, ਠੀਕ ਆ।
ਤਾਂ ਜ਼ਿਆਦਾ ਲਾਉਂਦਾ।
ਹਾਂ।
ਸੁੱਤਾ ਉੱਠ ਕੇ ਲਾਉਂਦਾ।
ਹਾਂ।
ਨਹੀਂ ਉੱਠ ਜਾਂਦਾ, ਕੰਮ ਨਹੀਂ ਕਰਦਾ।
ਡੇਲੀ ਡੇਲੀ ਪੀਣੀ ਆ?
ਪੀ ਕੇ ਫੇਰ ਕੰਮ ਕਰਦਾ।
ਹਾਂ। ਪੀ ਕੇ ਫੇਰ ਕੰਮ ਕਰਦਾ ਨਾ। ਉਹ ਬਾਹਰ ਵੀ ਜਾ ਕੇ ਆਇਆ ਨਾ, ਬਾਹਰ ਵੀ ਗਿਆ ਸੀ ਨਾ, ਬਾਹਰ ਵੀ ਭੇਜਿਆ ਸੀਗਾ ਕਿਸੇ ਸੰਨ ਵਿੱਚ।
ਬਾਹਰ ਹੋ ਗਿਆ ਸੀਗਾ।
ਹਾਂ।
20 ਦਿਨ ਰਿਹਾ।
20 ਦਿਨ ਰਿਹਾ ਬਾਹਰ? ਕਿਹੜੇ ਮੁਲਕ ਵਿੱਚ?
ਆਹ ਚੇਤਾ ਭੁੱਲ ਜਾਂਦਾ ਤੇ ਚੂੜੇ ਮੋੜੂ।
ਹੋਰ ਕਿੱਦਾਂ ਚਾਚਾ ਜੀ?
ਵਧੀਆ ਵਧੀਆ।
ਇਹ ਆਪਣੇ ਚਾਚਾ ਜੀ ਆ, ਸੋਹਣ ਚਾਚਾ ਜੀ।
ਮਹਾਰਾਜ
ਕੀ ਹਾਲ ਚਾਲ ਹੈ ਮਹਾਰਾਜ?
ਹੈਂ।
ਮਹਾਰਾਜ।
ਕਿੱਦਾਂ ਲੈ ਰਹੇ ਨਜ਼ਾਰੇ
ਮੈਂ
ਬੈਠੇ?
ਇਹ ਵੀ ਆਪਣੇ ਚਾਚਾ ਜੀ ਆਰਮੀ 'ਚ ਆ ਤੇ ਆ ਵੀ ਆਰਮੀ ਵਿੱਚ ਸੀਗੇ, ਹਨਾ ਚਾਚਾ ਜੀ?
ਬਿਲਕੁਲ ਜੀ।
ਅਸੀਂ ਕੱਲ੍ਹ ਗਿਣਦੇ ਸੀਗੇ ਉੱਥੇ ਕਲੋਨੀਆਂ 'ਚ ਬੈਠੇ, ਤਾਈ ਦੱਸਦੀ ਸੀਗੀ ਮੈਨੂੰ, ਕਹਿੰਦੀ ਆਪਣੇ ਗਰੀਬੂ ਅੰਕਲ ਵੀ ਕਹਿੰਦੇ ਫੌਜ ਵਿੱਚ ਸੀਗੇ। ਅਸੀਂ ਸਾਰੇ ਫੌਜੀ ਗਿਣਦੇ ਸੀਗੇ ਤੇ ਵਿੱਚੋਂ ਕਈ ਰਹਿ ਵੀ ਗਏ, ਜਿਹੜੇ ਉਹ ਜੀਤੇ ਗਏ ਸੀਗੇ ਉਹ ਰਹਿ ਗਏ।
ਤੂੰ ਕੰਮ ਕੀ ਕਰਦਾ?
ਮੈਂ ਜੀ ਕੰਮ ਆਹੀ ਕਰਦਾ, ਜਿੱਦਾਂ ਕੈਮਰਾ ਲੈ ਕੇ ਘੁੰਮਦਾ ਹੀ ਆ ਬਸ, ਜਿੱਦਾਂ ਵੀਡੀਓ ਬਣਾ ਲਈ ਕਿਤੇ, ਉਹ 'ਤੇ ਪਾਤੀ ਇੰਟਰਨੈਟ 'ਤੇ। ਤੁਹਾਡੀ ਹੁਣ ਵੀਡੀਓ ਬਹੁਤ ਜ਼ਿਆਦਾ ਫੈਲਣੀ ਆ।
ਅੱਛਾ।
ਬਹੁਤ ਬਾਹਰ ਤੁਹਾਡੇ ਯਾਰਾਂ ਦੋਸਤਾਂ ਜਿਹੜੇ ਹੋਣਗੇ, ਉਹਨਾਂ ਦੇ ਨਿਆਣੇ ਨਿੱਕੇ, ਉਹਨਾਂ ਨੇ ਦੇਖਣੀ ਆ। ਜਿਹੜੇ ਬਾਹਰ ਬੂਹਰ ਗਏ ਆ ਆਪਣੇ ਪਿੰਡੋਂ, ਜਿਹੜੇ ਤੁਹਾਨੂੰ ਜਾਣਦੇ, ਉਹਨਾਂ ਨੇ ਤੁਹਾਨੂੰ ਪਛਾਣ ਲੈਣਾ ਤੇ ਜਿਹੜੇ ਵੀ ਤੁਹਾਨੂੰ ਥੱਲੇ ਕਮੈਂਟ ਆਉਂਗੇ, ਮੈਂ ਤੁਹਾਨੂੰ ਦੱਸੂਗਾ।
ਸਾਡਾ ਮੁੰਡਾ ਵੀਹਵੇਂ ਦਿਨ ਘਰ ਆ ਗਿਆ ਸੀ।
ਹਾਂਜੀ।
20 ਦਿਨ।
ਹੈਂ?
20 ਦਿਨਾਂ 'ਚ ਮੁੜ ਕੇ ਵਾਪਸ ਆ ਗਿਆ ਸੀ।
ਅੱਛਾ ਅੱਛਾ। 20 ਦਿਨਾਂ 'ਚ ਵਾਪਸ ਆ ਗਿਆ ਸੀ। ਚਲੋ ਕੋਈ ਗੱਲ ਨਹੀਂ, ਮੈਂ ਵੀ ਬਾਹਰ ਗਿਆ ਸੀ, ਮੈਂ ਵੀ 3 ਮਹੀਨਿਆਂ ਬਾਅਦ ਬਾਹਰੋਂ ਆ ਗਿਆ ਸੀਗਾ। ਚਲੋ ਅੰਕਲ ਜੀ, ਫੇਰ ਮਿਲਾਂਗੇ। ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਇਹ ਪਿੰਡ ਦੀ ਫੇਰੀ ਲਾ ਲਈ ਹੈ ਹੁਣ, ਹੈਂ।
ਨਾੜੀ ਮੌਜ ਆ।
ਹਾਂਜੀ, ਚਲੋ ਠੀਕ ਆ ਚਾਚਾ ਜੀ।
ਠੀਕ ਆ।
ਚੱਲ।